Hello, sat sri akal ji. Kaler family vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਰੱਖਣ। ਲਓ ਜੀ, ਦਿਨ ਹੈਗਾ ਐਤਵਾਰ ਦਾ, ਟਾਈਮ ਦਸ ਗਿਆਰਾਂ ਗਿਆਰਾਂ ਕੁ ਦਾ ਟਾਈਮ ਹੋਊਗਾ। ਕੱਲ੍ਹ ਹਨੇਰੀ ਨੇ ਬਹੁਤ ਜ਼ਿਆਦਾ ਗਾਹ ਪਾਤਾ, ਇੰਨਾ ਜ਼ਿਆਦਾ ਕੂੜਾ ਸੀਗਾ। ਮੈਂ ਤੇ ਜਮੀਲਾ ਨੇ ਲੱਗ ਕੇ ਸਾਰਾ ਸਾਫ਼ ਕੀਤਾ ਗਾ ਤੇ ਜਮੀਲਾ ਚਲੀ ਗਈ, ਮੈਂ ਆਪਣਾ ਬਾਹਰੋਂ ਸਾਫ਼ ਕਰਕੇ ਸਾਰਾ ਤੇ ਹੁਣ ਸਿਰ ਧੋ ਕੇ ਆਈ ਆਂਗੀ, ਵਾਲ ਧੋ ਕੇ ਆਈ ਹਾਂ। ਬਹੁਤ ਜ਼ਿਆਦਾ ਕੱਲ੍ਹ ਦਾ ਨਾ ਹੋਇਆ ਪਿਆ ਸੀਗਾ ਤੇ ਬਸ ਹੋਰ ਕਿਸੇ ਕੰਮ ਨੂੰ ਮਨ ਨਹੀਂ ਕੀਤਾ। ਕੱਪੜੇ ਅੱਜ ਧੋਤੇ ਨਹੀਂ ਹੈਗੇ, ਮੈਂ ਕਿਹਾ ਸ਼ਾਮ ਨੂੰ ਦੇਖੂੰਗੀ ਜਾਂ ਫਿਰ ਕੱਲ੍ਹ ਨੂੰ ਸਵੇਰੇ ਮਸ਼ੀਨ ਚਲਾਉਂਗੀ। ਅੱਜ ਦੇਖਦੀ ਹਾਂ, ਅੱਜ ਮਨ ਜਿਹਾ ਵੀ ਨਹੀਂ ਹੈਗਾ, ਅੱਜ ਮੂਡ ਵੀ ਨਹੀਂ ਠੀਕ ਹੈਗਾ। ਬਸ ਆਹ ਵੀ ਸੀਗਾ ਜਿਹੜਾ ਮਤਲਬ ਆਹ ਕੰਮ ਕਰੇ ਬਿਨਾਂ ਆਪਾਂ ਨੂੰ ਸਰਦਾ ਨਹੀਂ ਸੀ ਘਰ ਦੇ, ਹੈ ਨਾ, ਇਹ ਕਰ ਲਿਆ। ਤੇ ਚਲੋ ਜੀ, ਬਲੌਗ ਨੂੰ ਸਟਾਰਟ ਕਰਦੇ ਹਾਂ। ਮਨ ਹੀ ਨਹੀਂ ਲੱਗ ਰਿਹਾ ਮੇਰਾ ਤਾਂ, ਪਤਾ ਨਹੀਂ ਕਿਉਂ ਮੈਨੂੰ ਤਾਂ ਹੋਈ ਜਾਂਦਾ ਹੈਗਾ। ਨਾਲੇ ਕਮਲਾ ਮਹੀਨੇ ਬਾਅਦ ਜਾਂ ਹੈ ਨਾ ਵੀਹ ਦਿਨਾਂ ਬਾਅਦ ਚਲੋ ਮਿਲਦੀ ਮਿਲਦੀ ਸੀ ਵੀ, ਐਂ ਵੀ ਨਹੀਂ ਸੀ ਵੀ ਅਸੀਂ ਇਕੱਠੀਆਂ ਡੇਲੀ ਇਕੱਠੇ ਹੀ ਰਹਿੰਦੇ ਸੀ ਸਾਰੇ, ਹੈ ਨਾ। ਪਤਾ ਨਹੀਂ ਕਿਉਂ, ਇੱਕ ਤਾਂ ਚਲੋ ਉਹ ਹਸਮੁਖ ਬਹੁਤ ਜ਼ਿਆਦਾ ਗੀ ਤੇ ਦੂਸਰਾ ਗੁੱਸਾ ਨਹੀਂ ਮੰਨਦੀ ਕਿਸੇ ਗੱਲ ਦਾ ਵੀ। ਉਹਨੂੰ ਕੋਈ ਕੁਛ ਕਹੀ ਜਾਓ, ਚਾਹੇ ਉਹਦੇ ਥੱਪੜ ਵੀ ਮਾਰਦੇ ਤਾਂ ਵੀ ਗੁੱਸਾ ਨਹੀਂ ਕਰਦੀ ਸੀ ਉਹ। ਵੈਸੇ ਹਾਸੀ ਮਜ਼ਾਕ 'ਚ ਅੱਜ ਕੱਲ੍ਹ ਬੱਚੇ ਝੱਲਦੇ ਨਹੀਂ ਹੈਗੇ, ਹੋਰ ਕੋਈ ਵੀ ਮੈਂ ਦੇਖਿਆ, ਪਰ ਉਹਨੂੰ ਕੁਛ ਕਹੀ ਜਾਂਦੇ, ਸਿਰ 'ਚ ਮਾਰੀ ਜਾਂਦੇ, ਜਾਣ ਜਾਣ ਕੇ ਉਹਨੂੰ ਛੇੜਦੇ, ਪਰ ਉਹ ਕਦੇ ਗੁੱਸਾ ਨਹੀਂ ਮੰਨਦੀ ਸੀ ਵਿਚਾਰੀ। ਪਤਾ ਨਹੀਂ ਕਿਉਂ ਮੈਨੂੰ ਤਾਂ ਫਿਰ ਉਹਦੀ ਮੰਮੀ ਦਾ ਪਤਾ ਨਹੀਂ ਕੀ ਹਾਲ ਹੋਣਾ। ਮੇਰਾ ਇੱਥੇ ਮੈਨੂੰ ਇੰਨਾ ਜ਼ਿਆਦਾ ਦਿਲ ਡੁੱਬ ਰਿਹਾ, ਬਹੁਤ ਜ਼ਿਆਦਾ। ਪਤਾ ਨਹੀਂ ਮੈਨੂੰ ਕਿਉਂ ਐਂ ਜਿਹੀ ਲੱਗੀ ਜਾਂਦਾ। ਮੈਂ ਇੱਕ ਮੈਂ ਸੱਦ ਲੈਂਦੀ ਸੀ ਉਹਨੂੰ, ਸੁਣ ਮੈਂ ਪਹਿਲਾਂ ਵੀ ਦੱਸਿਆ, ਮੈਨੂੰ ਮਤਲਬ ਐਂ ਹੁੰਦਾ ਜਦੋਂ ਮੈਨੂੰ ਹੈ ਨਾ, ਮੈਂ ਉਹਨੂੰ ਬੁਲਾ ਲੈਂਦੀ ਵੀ ਆ ਜਾ ਕਮਲ, ਉਹ ਆ ਜਾਂਦੀ ਹੁੰਦੀ। ਹੁਣ ਮੈਨੂੰ ਐਂ ਲੱਗੀ ਜਾਂਦਾ ਵੀ ਕਿਹਨੂੰ ਬੁਲਾਉਂਗੀ, ਹੈ ਨਾ, ਕੋਈ ਕੁੜੀ ਵੀ ਨਹੀਂ ਹੈ ਰਹੀ ਹੈਗੀ ਹੁਣ। ਚਲੋ ਇੱਕ ਵਾਰੀ ਸੀ ਆ ਜਾਂਦੀ ਸੀ, ਹੈ ਨਾ, ਵਿਆਹ ਵਿਆਹਿਆ ਜਾਂਦਾ ਜਦੋਂ ਧੀ ਪੁੱਤ, ਉਦੋਂ ਗੱਲ ਹੋਰ ਹੋ ਜਾਂਦੀ ਹੈ ਨਾ। ਤੇ ਕੱਲ੍ਹ ਤਾਂ ਮੈਨੂੰ ਆਪਣੀ ਆਪਦੀ ਆਪਣੀ ਧੀ ਯਾਦ ਆਈ ਗਈ ਵੀ ਅੱਜ ਉਹ ਵੀ ਐਡੀ ਹੁੰਦੀ, ਹੈ ਨਾ। ਕਿਉਂਕਿ ਇੱਕ ਤਾਂ ਉਹ ਕਮਲ ਤੋਂ ਸਾਲ ਕੀ ਛੋਟੀ ਸੀਗੀ, ਹਾਂ, ਇੱਕ ਸਾਲ ਜਾਂ ਡੇਢ ਸਾਲ ਦਾ ਹੀ ਫਰਕ ਹੋਊਗਾ, ਵੀ ਜ਼ਿਆਦਾ ਫਰਕ ਨਹੀਂ ਸੀ, ਪਿੰਦਰ ਤੋਂ ਵੱਡੀ ਸੀਗੀ, ਹੈ ਨਾ। ਅੱਜ ਮੈਨੂੰ ਐਂ ਲੱਗਦਾ ਸੀ ਉਹ ਵੀ ਇੱਕੀ ਬਾਈ ਸਾਲ ਦੀ ਹੁੰਦੀ, ਹੈ ਨਾ, ਬਾਈ ਸਾਲ ਦੀ ਹੁੰਦੀ, ਤੇਈ ਦੀ। ਤੇ ਬਹੁਤ ਜ਼ਿਆਦਾ ਜ਼ਿਆਦਾ ਹੀ ਕੱਲ੍ਹ ਮੈਨੂੰ ਬਹੁਤ ਜ਼ਿਆਦਾ ਆਉਂਦੇ ਹੋਏ ਵੀ ਗੱਡੀ 'ਚ, ਹੈ ਨਾ, ਤੇ ਚਲੋ ਨਾਲ ਸੀ ਸਾਡੇ ਕਮਲ, ਸਾਨੂੰ ਉਦੋਂ ਇੰਨਾ ਨਹੀਂ ਲੱਗਿਆ, ਹੈ ਨਾ, ਪਰ ਜਦੋਂ ਉਹ ਚਲੀ ਗਈ ਉਦੋਂ ਕਹਿੰਦੇ ਹੁੰਦੇ ਨੇ ਬੰਦੇ ਦੇ ਕੋਈ ਵੀ ਚਾਹੇ ਜਾਣ ਤੋਂ ਬਾਅਦ, ਹੈ ਨਾ, ਬਹੁਤ ਜ਼ਿਆਦਾ ਘਾਟ ਮਹਿਸੂਸ ਹੁੰਦੀ ਹੈ, ਬਹੁਤ ਜ਼ਿਆਦਾ ਘਾਟ ਰੜਕਦੀ ਹੈਗੀ। ਤੇ ਪਤਾ ਨਹੀਂ ਕਿਉਂ ਮੇਰਾ ਤਾਂ ਇੰਨਾ ਦਿਲ ਜਿਹਾ ਡੁੱਬੀ ਜਾਂਦਾ ਹੈਗਾ। ਚਲੋ ਊਂ ਤਾਂ ਹੈ ਨਾ ਪਰਦੇਸਾਂ 'ਚ ਵੀ ਔਖਾ ਹੀ ਹੈਗਾ। ਵਾਹਿਗੁਰੂ ਜੀ ਸਾਰਿਆਂ ਬੱਚਿਆਂ ਦੇ ਪਰਦੇਸਾਂ 'ਚ ਹੱਥ ਸਿਰ 'ਤੇ ਰੱਖਣ, ਨਾ ਅੰਗ ਸੰਗ ਸਹਾਈ ਹੋਣ। ਤੇ ਘਰ ਬਾਰ ਛੱਡਣਾ ਬਹੁਤ ਜ਼ਿਆਦਾ ਔਖਾ ਹੈਗਾ, ਹੈ ਨਾ।
ਕੁੜੀਆਂ ਦਾ ਹੁੰਦਾ ਕੁਛ ਨਹੀਂ ਹੈਗਾ ਹਨਾ, ਜੇ ਦੇਖੀਏ ਵਿਆਹ ਦਿੰਦੇ ਨੇ ਤਾਂ ਵੀ ਪਰਾਈਆਂ ਉਹ ਇੱਕ ਆਏ ਆ ਵੀ ਉਸ ਚਲੋ ਮਿਲ ਜਾਂਦੀਆਂ ਨੇ ਜਦੋਂ ਆਪਣਾ ਜੀਅ ਕਰੂਗਾ, ਮਾਂ ਬਾਪ ਦਾ ਜਾਂ ਕਿਸੇ ਵੀ ਭੈਣ ਭਰਾ ਦਾ ਹਨਾ ਜੀਅ ਕਰਦਾ ਹੁੰਦਾ ਆਪਾਂ ਮਿਲ ਆਉਂਦੇ ਹਾਂ, ਜਾਂ ਕੁੜੀ ਦਾ ਜੀਅ ਕਰਦਾ ਹੁੰਦਾ ਸਹੁਰਿਆਂ ਤੋਂ ਆ ਕੇ ਉਹ ਵੀ ਆਪਾਂ ਨੂੰ ਮਿਲ ਜਾਂਦੀ ਹੈ, ਪੇਕੇ ਪਰਿਵਾਰ ਨੂੰ ਜਾਂ ਆਪਣੇ ਨਾਨਕੇ ਪਰਿਵਾਰ ਨੂੰ, ਪੇਕਿਆਂ ਦੇ ਕਿਸੇ ਵੀ ਪਰਿਵਾਰ ਨੂੰ ਹਨਾ ਆ ਕੇ ਮਿਲ ਜਾਂਦੀ ਹੈਗੀ, ਜਾ ਵੀ ਆਉਂਦੀ ਹੈਗੀ ਤੇ ਮਤਲਬ ਆਪ ਵੀ ਜਾ ਆਉਂਦੇ ਆਂਗੇ। ਪਰ ਜਿਹੜਾ ਇਹ ਹੁੰਦਾ ਨਾ ਬਾਹਰ ਦਾ, ਇੱਥੇ ਪਤਾ ਨਹੀਂ ਕਿੰਨੇ ਕੁ ਸਾਲਾਂ ਬਾਅਦ ਹਨਾ ਮਿਲਾਪ ਹੁੰਦਾ ਬੰਦੇ ਬੱਚਿਆਂ ਦਾ ਮਾਂ ਬਾਪ ਦਾ ਆਪਸ 'ਚ ਹਨਾ। ਰਸਤਾ ਦੇਖ ਲਓ ਤੁਸੀਂ ਦਿੱਲੀ ਦਾ ਚਾਰ ਘੰਟਿਆਂ ਦਾ ਗਾ ਹਨਾ। ਚਲੋ ਬਾਕੀ ਦਾ ਟਾਈਮ ਜਿਹੜਾ ਆਪਾਂ ਨੂੰ ਏਅਰਪੋਰਟ 'ਤੇ ਵੇਟ ਕਰਦਿਆਂ ਦਾ ਹੀ ਜ਼ਿਆਦਾ ਟਾਈਮ ਵੇਸਟ ਹੁੰਦਾ। ਜਿਵੇਂ ਕਮਲ ਦੀ ਫਲਾਈਟ ਸੀਗੀ ਦਸ ਵਜੇ ਦੀ, ਛੇ ਵਜੇ ਐਂਟਰੀ ਸੀ ਉਹਦੀ, ਪੰਜ ਤੋਂ ਛੇ ਦੇ ਵਿੱਚ ਐਂਟਰੀ ਸੀ, ਛੇ ਵਜੇ ਕੇ ਪੰਜ ਮਿੰਟਾਂ 'ਤੇ ਉਹਦੀ ਐਂਟਰੀ ਹੋ ਗਈ ਸੀ ਅੰਦਰ। ਜਿਹੜਾ ਮਤਲਬ ਕਿ ਉਹਦੀ ਫਲਾਈਟ ਸੀ ਚੱਲਣੀ ਸੀ ਦਸ ਵਜੇ, ਤਾਂ ਉਹ ਫਲਾਈਟ ਤੁਸੀਂ ਐਂ ਦੇਖ ਲਓ ਜਹਾਜ਼ ਨੇ ਉਡਾਨ ਕੀਤੀ ਉੱਥੋਂ ਬਾਰਾਂ ਵੱਜ ਕੇ ਵੀਹ ਮਿੰਟ 'ਤੇ। ਪਤਾ ਨਹੀਂ ਉੱਥੇ ਕਿਸੇ ਦਾ ਟੈਚੀ ਟੁੱਚੀ ਰਹਿ ਗਿਆ ਸੀ। ਟੈਚੀਆਂ ਦਾ ਅੱਜ ਕੱਲ੍ਹ ਬਹੁਤ ਜ਼ਿਆਦਾ ਰੌਲਾ ਪੈਂਦਾ ਹੈ ਨਾ। ਹੋਰ ਵੀ ਮੈਂ ਕਿਸੇ ਤੋਂ ਸੁਣਿਆ, ਕਹਿੰਦੇ ਟੈਚੀਆਂ ਦਾ ਤਾਂ ਬਹੁਤ ਜ਼ਿਆਦਾ ਉਲਝਾ ਪੈ ਰਿਹਾ ਹੈਗਾ। ਟੈਚੀ ਕਾਰਨ ਉਹ ਹੋ ਗਿਆ। ਬਾਰਾਂ ਵੱਜ ਕੇ ਵੀਹ ਮਿੰਟ 'ਤੇ ਦੇਖ ਲਓ ਕਿੰਨਾ ਟਾਈਮ ਉਹਨੂੰ ਹਨਾ ਵੇਟ ਕਰਨਾ ਪਿਆ, ਬਹੁਤ ਟਾਈਮ, ਬੇਆਰਾਮੀ ਆ ਬਹੁਤ ਜ਼ਿਆਦਾ। ਫਿਰ ਉਹ ਜਦੋਂ ਉਹਦਾ ਸਾਰਾ ਉਹ ਹੋ ਗਿਆ, ਉਹ ਫਿਰ ਵੀ ਮਤਲਬ ਉਹਨੂੰ ਹੈ ਨਾ ਐਂ ਲੱਗਿਆ ਵੀ ਬੈਠਣ ਹਜੇ। ਉਹ ਕਹਿੰਦੀ ਜਿੰਨਾ ਚਿਰ ਮੈਂ ਨਹੀਂ ਜਾਂਦੀ ਤੁਸੀਂ ਓਨਾ ਟਾਈਮ ਬੈਠੋ, ਕਿਉਂਕਿ ਉਹਨੂੰ ਇਹ ਸੀ ਵੀ ਦਸ ਵਜੇ ਤੱਕ ਮੈਂ ਚਲੇ ਜਾਣਾ ਹੈ ਨਾ। ਅਤੇ ਜਹਾਜ਼ 'ਚ ਬੈਠ ਵੀ ਗਈ ਅਤੇ ਫਿਰ ਚਲੋ ਉਹਨੂੰ ਪਤਾ ਨਹੀਂ ਕਿਵੇਂ ਲੱਗਿਆ, ਚਲੋ ਕਹਿੰਦੇ ਜਾਓ ਤੁਸੀਂ। ਸਾਢੇ ਕੁ ਨੌ ਵਜੇ ਅਸੀਂ ਉੱਥੋਂ ਚੱਲ ਪਏ ਸੀਗੇ, ਸਾਢੇ ਨੌ ਚੱਲ ਕੇ ਅਸੀਂ ਚਾਰ ਜਾਂ ਸਾਢੇ ਕੁ ਤਿੰਨ ਅਸੀਂ ਸੇਰੋਂ ਪਹੁੰਚੇ ਹਾਂ। ਅਤੇ ਉਸ ਤੋਂ ਬਾਅਦ ਫਿਰ ਆਏ ਇੱਥੇ ਅਸੀਂ ਪੰਜ ਸਾਢੇ ਪੰਜ ਵਜੇ ਘਰੇ ਆਏ ਹੈਗੇ। ਬਹੁਤ ਜ਼ਿਆਦਾ ਬੇਆਰਾਮੀ ਹੈਗੀ ਹੈ ਨਾ। ਅਤੇ ਵੈਸੇ ਤਾਂ ਸਫ਼ਰ ਸਾਰਾ ਦਿੱਲੀ ਦਾ ਚਾਰ ਕੁ ਘੰਟਿਆਂ ਦਾ ਹੀ ਹੈਗਾ, ਪਰ ਜਿਹੜਾ ਰਸਤੇ ਦੇ ਵਿੱਚ ਟਾਈਮ ਖਰਾਬ ਹੋ ਜਾਂਦਾ ਹੈ ਨਾ, ਇਹ ਬਹੁਤ ਜ਼ਿਆਦਾ ਮਤਲਬ ਤੰਗ ਕਰਦਾ। ਪਤਾ ਨਹੀਂ ਬੇਆਰਾਮੀ ਇੰਨੀ ਉਹਨੇ, ਪਤਾ ਨਹੀਂ ਇੰਨਾ ਦਸ ਘੰਟਿਆਂ ਦਾ ਉਹਦਾ ਸਫ਼ਰ ਹੋ ਗਿਆ। ਸਿੱਧੀ ਸੀ ਉਹਦੀ ਫਲਾਈਟ, ਕਿਤੇ ਸਟੇ ਨਹੀਂ ਸੀਗੀ। ਅਤੇ ਪਰ ਜਿਹੜਾ ਆਹ ਟਾਈਮ ਉਹ ਹੋ ਗਿਆ, ਦਸ ਘੰਟੇ ਉਹ ਹੋ ਗਏ ਫਲਾਈਟ ਦੇ ਵਿੱਚ ਹੋ ਗਿਆ ਨਾ, ਉਹਨੂੰ ਬਹੁਤ ਬੇਆਰਾਮੀ ਆ। ਫਿਰ ਅੱਗੇ ਵੀ ਜਾ ਕੇ ਟਾਈਮ ਲੱਗਦਾ ਗਾ ਹੈ ਨਾ। ਪਤਾ ਨਹੀਂ ਯਾਰ ਬਹੁਤ ਔਖਾ ਗਾ, ਮੈਨੂੰ ਤਾਂ ਐਂ ਲੱਗੀ ਜਾਂਦਾ ਗਾ ਵੀ ਕਿਵੇਂ ਇੰਨਾ ਸਫ਼ਰ ਕੀਤਾ ਹੋਊ, ਕਿਵੇਂ ਬੈਠੀ ਹੋਊਗੀ ਇੰਨਾ ਟਾਈਮ ਹੈ ਨਾ, ਕਿਉਂਕਿ ਬੈਠਣਾ ਬਹੁਤ ਜ਼ਿਆਦਾ ਔਖਾ ਜੀ ਸਾਨੂੰ ਪਤਾ। ਅਸੀਂ ਨਾਲੇ ਗੱਡੀ ਵੱਡੀ ਲੈ ਗਏ ਸੀਗੇ, ਟੂਰਿਸਟ ਗੱਡੀ ਲੈ ਗਏ ਸੀ ਅਸੀਂ ਵੱਡੀ, ਵੀ ਸਾਨੂੰ ਕੋਈ ਤਕਲੀਫ ਨਾ ਆਵੇ। ਪਰ ਫਿਰ ਵੀ ਐਂ ਲੱਗਿਆ ਵੀ ਬਹੁਤ ਜ਼ਿਆਦਾ ਔਖਾ ਲੱਗਿਆ ਆਉਣਾ ਜਾਣਾ ਸਫ਼ਰ, ਬਹੁਤ ਜ਼ਿਆਦਾ ਔਖਾ ਲੱਗਿਆ ਹੈ ਨਾ। ਲਓ ਜੀ ਹੁਣ ਬਸ ਮਨ ਉਦਾਸ ਤੇ ਉਦਾਸ ਹੀ ਹੋ ਜਾਂਦਾ। ਮੈਂ ਇਕੱਲੀ ਪਤਾ ਨਹੀਂ ਕੀ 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 ਸੋਚੀ ਜਾਂਦੀ ਹੈਗੀ ਹੈ ਨਾ। ਜਦੋਂ ਸਾਰੇ ਇਕੱਠੇ ਹੁੰਦੇ ਨੇ ਉਦੋਂ ਨਹੀਂ ਇੰਨਾ ਹੁੰਦਾ, ਉਦੋਂ ਆਪਾਂ ਚਲੋ ਕਿਸੇ ਨੇ ਕੁਛ ਬੋਲਤਾ, ਕਿਸੇ ਨੇ ਕੁਛ ਬੋਲਤਾ ਨਾ, ਗੱਲਾਂ ਬਾਤਾਂ ਦੇ ਵਿੱਚ ਉਹ ਹੋ ਜਾਂਦਾ ਗਾ।
ਪਤਾ ਨਹੀਂ ਮੈਨੂੰ ਕਿਉਂ ਮੈਨੂੰ ਐਂ ਜੇ ਹੋਈ ਜਾਂਦਾ ਹਨਾ, ਅੱਜ ਜ਼ਿਆਦਾ ਲੱਗੀ ਜਾਂਦਾ, ਹਜੇ ਕੱਲ੍ਹ ਇੰਨਾ ਨਹੀਂ ਲੱਗਿਆ, ਪਰਸੋਂ ਨਹੀਂ ਇੰਨਾ ਲੱਗਿਆ, ਕੱਲ੍ਹ ਮੈਨੂੰ ਲੱਗਿਆ ਫਿਰ ਵੀ ਬਹੁਤ ਜ਼ਿਆਦਾ, ਪਰ ਅੱਜ ਮੈਨੂੰ ਬਾਹਲਾ ਜ਼ਿਆਦਾ ਲੱਗ ਰਿਹਾ ਆ। ਤਾਂ ਮੇਰੇ ਮਤਲਬ ਅੱਖਾਂ 'ਚ ਹੰਝੂ ਹੀ ਆਈ ਜਾਂਦੇ ਨੇ, ਪਤਾ ਨਹੀਂ ਕਿਉਂ। ਚਲੋ ਜੀ, ਥੋੜ੍ਹੀ ਦੇਰ ਬਾਅਦ ਗੱਲਬਾਤ ਕਰਦੇ ਹਾਂ ਤੁਹਾਡੇ ਨਾਲ। ਮੈਂ ਕੇ ਜਾਂਦੀ ਹਾਂ, ਤੁਸੀਂ ਨਾ ਬੈਠੋ। ਮੈਂ ਹੈਲੋ, ਲਓ ਜੀ, ਕੱਲ੍ਹ ਗਿਆਰਾਂ ਬਾਰਾਂ ਵਜੇ ਪਤਾ ਨਹੀਂ ਕਿੰਨਾ ਟਾਈਮ ਸੀ ਬਲੌਗ ਸਟਾਰਟ ਹੋਇਆ ਹੋਇਆਗਾ ਤੇ ਕੰਟੀਨਿਊ ਹੋਇਆ ਨਹੀਂ ਹੈਗਾ ਜੀ, ਕਿਉਂਕਿ ਪਹਿਲਾਂ ਹੀ ਕਾਫੀ ਸਪੇਸ ਮਤਲਬ ਹੈ ਹੀ ਨਹੀਂ ਸੀਗੀ ਫੋਨ ਦੇ ਵਿੱਚ, ਫੁੱਲ ਹੋਇਆ ਪਿਆ ਸੀ ਫੋਨ, ਕਿਉਂਕਿ ਦੋ ਤਿੰਨ ਦਿਨਾਂ ਦਾ ਵੀਡੀਓ ਸੀ ਇਹਦੇ ਵਿੱਚ, ਤਾਂ ਕਰਕੇ। ਤੇ ਚਲੋ ਜੀ, ਹੁਣ ਕਿਚਨ 'ਚ ਆ ਗਈ ਹਾਂ। ਸ਼ਾਮ ਦੇ ਅੱਠ ਵੱਜ ਗਏ, ਵੀਡੀਓ ਮੈਂ ਪਬਲਿਸ਼ ਕਰਤੀ ਸੀ, ਅੱਠ ਤੋਂ ਉੱਪਰ ਦਾ ਟਾਈਮ ਹੋ ਗਿਆ, ਵੀਡੀਓ ਪਬਲਿਸ਼ ਕਰਤੀ ਸੀਗੀ ਤੇ ਆਟਾ ਗੁੰਨ ਕੇ ਰੱਖਤਾ। ਅੱਜ ਬਹੁਤ ਸਾਰੇ ਕੱਪੜੇ ਧੋਤੇ ਨੇਗੇ, ਤਾਂ ਕਰਕੇ ਵੀ ਹੋ ਗਿਆ ਕੁਛ ਸਪੇਸ ਬਹੁਤ ਜ਼ਿਆਦਾ, ਮਤਲਬ ਸਟੋਰੇਜ ਫੁੱਲ ਹੋਇਆ ਪਿਆ ਸੀਗਾ। ਮੈਨੂੰ ਇਹ ਸੀ ਵੀ ਫਿਰ ਜਗ੍ਹਾ ਤਾਂ ਹੈ ਨਹੀਂ। ਆ ਦੇਖੋ ਇੱਧਰ ਕੜੀ ਬਣਾ ਕੇ ਮੈਂ ਰੱਖਤੀ ਸੀ ਤੇ ਮੈਂ ਕਿਹਾ ਚਲੋ ਹੁਣ ਬਲੌਗ ਕਰਦੇ ਸਟਾਰਟ। ਆਟਾ ਗੁੰਨ ਲਿਆ ਸੀ, ਕਲੇਰ ਸਾਹਿਬ ਤੋਂ ਮੰਗਵਾਏ ਸੀ ਕੇਲੇ, ਸ਼ੇਕ ਬਣਾ ਕੇ ਪੀ ਲਿਆ। ਖਾਣਾ ਹਜੇ ਥੋੜ੍ਹੀ ਦੇਰ ਤੱਕ ਖਾਵਾਂਗੇ। ਪਰ ਕਲੇਰ ਸਾਹਿਬ ਕੇਲੇ ਜ਼ਿਆਦਾ ਲੈ ਆਏ ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਰੈਪ ਕਰਕੇ ਰੱਖ ਦਿੰਦੇ ਉਹਦੇ ਨਾਲ, ਸਿਲਵਰ ਫੋਇਲ ਨਾਲ, ਪੇਪਰ ਨਾਲ। ਠੀਕ ਆ ਜੀ, ਚੱਕਾਂ ਵੀ ਮੈਂ ਤੇ ਕਰਦੇ ਹਾਂ ਬਲੌਗ ਨੂੰ ਕੰਟੀਨਿਊ। ਤੇ ਜੇਕਰ ਤੁਸੀਂ ਵੀ ਇਸ ਤਰ੍ਹਾਂ ਕੇਲੇ ਹੈ ਨਾ ਇਕੱਠੇ ਲਿਆ ਕੇ ਰੱਖਦੇ ਹੋ ਘਰੇ, ਤਾਂ ਮੈਂ ਦੱਸ ਦਿਆਂ ਤੁਹਾਨੂੰ, ਆਹ ਵਾਲੇ ਸਿਲਵਰ ਪੇਪਰ ਦੇ ਨਾਲ ਨਾ ਉਹ ਕਰਕੇ ਰੱਖਿਆ ਕਰੋ, ਨਾਲ ਰੈਪ ਕਰਕੇ ਰੱਖ ਦਿਆ ਕਰੋ ਜਿਹੜੇ ਕੇਲੇ ਦੇ ਆਹ ਆਹ ਚੀਜ਼ ਹੁੰਦੀ ਹੈ ਡੰਡੀਆਂ ਤੋਂ। ਤੇ ਆਪਾਂ ਦੱਸ ਦੱਸਦੇ ਤੁਹਾਨੂੰ ਦਿਖਾਉਂਦੀ ਹਾਂ ਮੈਂ। ਤੇ ਫਿਰ ਪਹਿਲਾਂ ਕੈਮਰਾ ਸੈੱਟ ਕਰ ਲਵਾਂ, ਹਜੇ ਕੱਪੜੇ ਤੈਅ ਲਾਉਣੇ ਨੇ, ਅੱਜ ਧੋ ਧੋ ਕੇ ਰੱਖ ਲਏ ਪਰ ਤੈਅ ਨਹੀਂ ਕੀਤੇ ਗਏ ਹੈਗੇ। ਤੇ ਲਓ ਜੀ, ਪਹਿਲਾਂ ਕੈਮਰਾ ਸੈੱਟ ਕਰ ਲਈ ਫਿਰ। ਲਓ ਜੀ, ਪਹਿਲਾਂ ਕੇਲੇ ਆਪਾਂ ਸਾਂਭ ਲਈਏ ਕਿਉਂਕਿ ਹੁਣ ਕਾਫੀ ਦਿਨ ਚੱਲ ਜਾਣਗੇ। ਸ਼ੇਕ ਹੋ ਗਿਆ ਜ਼ਰੂਰੀ ਪੀਣਾ। ਤੇ ਬਾਕੀ ਜਿਹੜਾ ਮੈਂ ਉਹ ਬਣਾਇਆ ਸੀਗਾ ਪੈਕ, ਕਰੀਮ ਬਣਾਈ ਸੀ, sorry, aloe vera gel, vitamin E ਦੇ ਕੈਪਸੂਲ ਤੇ ਖੀਰੇ ਦਾ ਜੂਸ, ਬਹੁਤ ਵਧੀਆ ਕਰੀਮ ਆ। ਤੁਸੀਂ ਦੇਖ ਸਕਦੇ ਹੋ, ਮੈਂ ਬੈਕ ਕੈਮਰੇ ਨਾਲ ਤੁਹਾਨੂੰ ਆਪਣਾ ਫੇਸ ਦਿਖਾ ਰਹੀ ਹਾਂ, ਬਹੁਤ ਜ਼ਿਆਦਾ ਸਾਫ਼ ਹੋਣ ਲੱਗ ਗਿਆ ਫੇਸ ਮੇਰਾ। ਠੀਕ ਆ ਜੀ, ਚਲੋ ਉਹ ਬਣਾਉਣੀ ਹੈ ਤਾਂ ਤੁਸੀਂ ਬਣਾ ਸਕਦੇ ਹੋ। ਠੀਕ ਆ ਜੀ, ਇੱਕ ਅੱਧੀ ਚੀਜ਼ ਆਪਾਂ ਤੁਹਾਨੂੰ ਹੋਰ ਦੱਸਦਾ। ਇੱਕ ਭੈਣ ਨੇ ਕਿਹਾ ਸੀਗਾ ਵੀ ਮੇਰਾ ਤਾਂ ਫੇਸ ਬਹੁਤ ਜ਼ਿਆਦਾ ਡਲ ਜਿਹਾ ਹੋ ਗਿਆ, ਜ਼ਿਆਦਾ ਹੋ ਗਿਆ, ਛੋਟੇ ਛੋਟੇ ਪੀਸ ਚਾਹੀਦੇ ਨੇ ਤਾਂ ਆਪਾਂ ਨੂੰ, ਮੇਰਾ ਤਾਂ ਜ਼ਿਆਦਾ ਹੀ ਨਿਕਲ ਗਿਆ।
ਲਓ ਜੀ, ਇਸ ਤਰ੍ਹਾਂ ਲੈਣੇ ਨੇ, ਜਿੰਨੇ ਜਿੰਨੇ ਕੁ ਨੇ ਇਹਨੂੰ ਆਪਾਂ ਇਸ ਤਰ੍ਹਾਂ ਕਰ ਦਿੰਦੇ ਹਾਂ। ਫਿਰ ਇਹ ਬੰਦ ਕਰਕੇ ਰੱਖਾਂਗੇ ਨਾ ਇਸ ਤਰ੍ਹਾਂ ਆਪਾਂ ਇਹਨੂੰ ਡੰਡੀਆਂ ਤੋਂ ਇਹਦੇ ਨੀਚੇ ਆ ਉਸ ਤੋਂ, ਫਿਰ ਇਹ ਕੇਲੇ ਜਿਹੜੇ ਖਰਾਬ ਨਹੀਂ ਹੁੰਦੇ, ਚਾਹੇ ਕਿੰਨੇ ਦਿਨ ਰੱਖ ਲਓ। ਬਸ ਇਸ ਤਰ੍ਹਾਂ ਇਹਨੂੰ ਰੱਖ ਦਿਓ ਇੰਨੇ ਕੁ। ਸਟੋਰ ਕਰਕੇ ਰੱਖਣ ਦਾ ਤਰੀਕਾ, ਫਿਰ ਉਹ ਉਵੇਂ ਹੀ ਪੈ ਰਹਿੰਦੇ ਨੇ। ਠੀਕ ਆ ਜੀ। ਲਓ ਜੀ, ਫਟਾਫਟ ਆਪਾਂ ਕਰ ਦਿੰਦੇ ਹਾਂ ਇਹਨਾਂ ਨੂੰ, ਕਿਉਂਕਿ ਕੇਲੇ ਵਧੀਆ ਸੀ, ਸਾਈਜ਼ ਵੀ ਛੋਟਾ ਛੋਟਾ, ਪਰ ਵਧੀਆ ਨੇ ਕੇਲੇ। ਤੁਸੀਂ ਇਸ ਤਰ੍ਹਾਂ ਦੋ ਦੋ ਵੀ ਕਰਕੇ ਕਰ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਸਾਰੇ ਕੇਲੇ ਆਪਾਂ ਜਿਹੜੇ ਸਿਲਵਰ ਪੇਪਰ ਦੇ ਨਾਲ ਰੈਪ ਕਰ ਦਿੱਤੇ ਨੇ। ਠੀਕ ਹੈ ਜੀ, ਇਹਨਾਂ ਨੂੰ ਹੁਣ ਫਰਿੱਜ 'ਚ ਰੱਖ ਦੂੰਗੀ। ਲਓ ਜੀ, ਇਹ ਕੰਮ ਹੋ ਗਿਆ ਤੇ ਹੁਣ ਆਪਾਂ ਦੇਖਦੇ ਹਾਂ, ਥੋੜਾ ਬਹੁਤਾ ਕੰਮ ਹੋਰ ਕਰਦੇ, ਫਿਰ ਬਣਾਉਂਗੀ ਰੋਟੀ ਮੈਂ, ਕਿਉਂਕਿ ਹਜੇ ਸ਼ੇਕ ਪੀਤਾ ਹੋਇਆ, ਰੋਟੀ ਦੀ ਹਜੇ ਕੋਈ ਜ਼ਰੂਰਤ ਨਹੀਂ। ਕਲੇਰ ਸਾਹਿਬ ਨੇ ਖਾਣੀ ਨਹੀਂ ਹੈਗੀ, ਬੱਚੇ ਹੈ ਨਹੀਂਗੇ, ਗਏ ਹੋਏ ਨੇ। ਤੇ ਠੀਕ ਆ ਜੀ, ਆਪਾਂ ਕਮਲ ਨੂੰ ਵੀ ਵੀਡੀਓ ਕਾਲ ਲਾਉਣੀ ਆ, ਠਹਿਰ ਕੇ ਲਾਉਣੇ ਆ। ਹਜੇ ਉੱਥੇ ਸਾਢੇ ਕੁ ਤਿੰਨ ਦਾ ਟਾਈਮ ਆ, ਲਾ ਕੇ ਦੇਖਦੇ ਹਾਂ। ਆਪਣੇ ਸਵਾ ਅੱਠ ਦਾ ਟਾਈਮ ਹੋ ਗਿਆ, ਉੱਥੇ ਹੋਊਗਾ ਸਵਾ ਤਿੰਨ, ਸਾਢੇ ਤਿੰਨ ਦਾ ਇੰਨਾ ਕੁ। ਇਹ ਕੀ ਆ? ਹਾਏ, ਤੁਸੀਂ ਜਾਨਵਰ ਜੀ ਦੇਖੀ ਜਾਂਦੇ ਹੋ ਸਾਰਾ ਦਿਨ, ਸਾਰਾ ਦਿਨ ਆਹੀ ਦੇਖੀ ਜਾਂਦੇ ਹੋ ਤੁਸੀਂ ਤਾਂ। ਕੀ ਵਧੀਆ ਲੱਗਦੇ ਨੇ ਤੁਹਾਨੂੰ ਇਹ? ਮੈਨੂੰ ਤਾਂ ਤੁਹਾਡਾ ਮੈਨੂੰ ਤਾਂ ਰਾਤ ਨੂੰ ਸੁਪਨੇ 'ਚ ਵੀ ਇਹੀ ਦਿਖੀ ਜਾਣਗੇ। ਕੁਛ ਹੋਰ ਲਾ ਲਓ, ਕੋਈ ਵਧੀਆ ਵੀਡੀਓ ਹੋਰ ਲਾ ਲਓ। ਕੰਪਨੀ ਵਾਲਿਆਂ ਦਾ ਫੋਨ ਆ ਗਿਆ। ਲੈ, ਹਜੇ ਪੈਸੇ ਖਤਮ ਨਹੀਂ ਹੋਏ, ਪਹਿਲੇ ਹੀ ਫੋਨ ਆ ਗਿਆ।
ਲਓ ਜੀ, ਪਰਸੋਂ ਦਾ ਬਲੌਗ ਸਟਾਰਟ ਹੋਇਆ ਹੋਇਆਗਾ ਤੇ ਹਜੇ ਤੱਕ ਮੇਰੇ ਤੋਂ ਕੰਟੀਨਿਊ ਨਹੀਂ ਹੋਇਆ, ਕਿਉਂਕਿ ਮੇਰੇ ਅੱਜ ਨਾ ਸਵੇਰ ਦੀ ਬਹੁਤ ਜ਼ਿਆਦਾ ਹਾਲਤ ਖਰਾਬ ਆ ਗਈ। ਬਹੁਤ ਜ਼ਿਆਦਾ ਇੱਥੇ ਨਾ ਇੱਧਰ ਪੇਨ ਹੋ ਰਿਹਾ ਬਹੁਤ ਜ਼ਿਆਦਾ, ਕਿਉਂਕਿ ਮੈਨੂੰ ਸਰਵਾਈਕਲ ਹੈਗਾ ਤੇ ਜਿਵੇਂ ਏਅਰਪੋਰਟ ਗਈ ਸੀ ਤਾਂ ਗੱਡੀ ਦੇ ਵਿੱਚ ਹਨਾ ਸ਼ਾਇਦ ਬੈਠ ਕੇ ਜਾਣ ਕਰਕੇ ਹੀ ਬਹੁਤ ਜ਼ਿਆਦਾ ਤਕਲੀਫ ਹੋ ਰਹੀ। ਜੂੜਾ ਵੀ ਮੇਰੇ ਤੋਂ ਹੁੰਦਾ ਨਹੀਂ, ਹੁਣ ਮੈਂ ਸਿਰ ਵਾਹ ਕੇ ਜੂੜਾ ਕਰ ਲਿਆ ਸੀ, ਪਰ ਫਿਰ ਦਰਦ ਹੋਣ ਲੱਗ ਗਿਆ, ਫਿਰ ਜੂੜਾ ਖੋਲ੍ਹਣਾ ਪੈ ਗਿਆ ਹਨਾ। ਤੇ ਮੈਂ ਕਿਹਾ ਚਲੋ ਦੇਖਦੇ ਹਾਂ, ਜਿੰਨਾ ਕੁ ਵੀਡੀਓ ਹੋ ਗਿਆ ਉਹਨੂੰ ਕੰਟੀਨਿਊ ਕਰਦੇ ਹਾਂ ਤੇ ਤੁਹਾਡੇ ਕੁਝ ਕੁ ਸਵਾਲਾਂ ਦੇ ਜਵਾਬ ਦਿੰਦੇ ਹਾਂ। ਵੈਸੇ ਤਾਂ ਮੈਂ ਨਾਲ ਦੀ ਨਾਲ ਰਿਪਲਾਈ ਦੇ ਹੀ ਜਾਂਦੀ ਹਾਂ, ਪਰ ਮੈਨੂੰ ਇਹ ਸੀ ਵੀ ਚਲੋ ਜਿਹੜੇ ਜ਼ਰੂਰੀ ਨੇਗੇ ਉਹ ਮੈਂ ਖੁਦ ਬੋਲ ਕੇ ਦੇਵਾਂ ਹਨਾ ਰਿਪਲਾਈ, ਤਾਂ ਹੀ ਵਧੀਆ ਗਾ। ਤੇ ਪਹਿਲਾਂ ਦੋ ਭੈਣਾਂ ਨੇ, ਪਤਾ ਨਹੀਂ ਤਿੰਨ ਨੇ ਪੁੱਛਿਆ ਸੀ, ਉਹ ਕਹਿੰਦੇ ਸੀ ਵੀ ਕਮਲ ਤੁਹਾਡੇ ਕੀ ਲੱਗਦੀ ਹੈ ਜੀ? ਕਮਲ ਸਾਡੀ ਦੋਹਤੀ ਹੈ ਜੀ, ਮੇਰੀ ਨਣਦ ਦੀ ਬੇਟੀ ਹੈਗੀ, ਠੀਕ ਹੈ ਜੀ। ਤੇ ਇੱਕ ਭੈਣ ਪੁੱਛਦੇ ਸੀਗੇ ਵੀ ਪਿੰਦਰ ਦੇ ਵੀਜ਼ੇ ਦਾ ਕੀ ਬਣਿਆ। ਪਿੰਦਰ ਦਾ ਵੀਜ਼ਾ ਦੇਖੋ ਭੈਣੇ, ਫਾਈਲ ਲਾਈ ਜ਼ਰੂਰ ਸੀ ਉਸ ਟਾਈਮ ਜਦੋਂ ਉਹਦੇ ਬੈਂਡ ਆਏ ਸੀ, ਉਦੋਂ ਲਾਤੀ ਸੀ ਆਪਾਂ ਫਾਈਲ, ਤੁਹਾਨੂੰ ਦੱਸਿਆ ਵੀ ਸੀ, ਪਰ ਉਸ ਤੋਂ ਬਾਅਦ ਉਹਦੇ ਪੈਸੇ ਵਾਪਸ ਕਰਵਾ ਲਏ ਸੀਗੇ। ਪਲੱਸ ਟੂ ਬੇਸ ਤੇ ਆਪਾਂ ਜੀ ਉਹਨੂੰ ਭੇਜਦੇ ਹਾਂ, ਸਟੱਡੀ ਬੇਸ ਤੇ, ਮਤਲਬ ਪਲੱਸ ਟੂ ਕਰਵਾ ਕੇ ਭੇਜ ਦਿਆਂਗੇ ਹਨਾ, ਤਾਂ ਖਰਚਾ ਬਹੁਤ ਜ਼ਿਆਦਾ ਪੈਂਦਾ ਗਾ ਹਨਾ, ਤੇ ਅੱਗੇ ਪੜ੍ਹਾਈ ਦਾ ਵੀ ਜਾਣੀ ਕਿ ਖਰਚਾ ਪੈਂਦਾ ਗਾ ਹਨਾ। ਤੇ ਹੁਣ ਆਪਾਂ ਹਜੇ ਉਹਦੀ ਬੀਏ ਹੋਈ ਨਹੀਂ ਹੈਗੀ ਫਾਈਨਲ ਹਨਾ, ਜੇ ਬੀਏ ਮਤਲਬ ਕਿ ਉਹਦੀ ਕੰਪਲੀਟ ਹੋਊਗੀ ਤਾਂ ਅੱਗੇ ਆਪਾਂ ਪ੍ਰੋਸੈਸ ਜਿਹੜਾ ਸ਼ੁਰੂ ਕਰਾਂਗੇ, ਕੋਈ ਫਾਈਲ ਲਾਵਾਂਗੇ ਜਾਂ ਨਾ ਲਾਵਾਂਗੇ ਹਨਾ, ਉਹ ਸਾਰਾ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ। ਕਿਉਂਕਿ ਦੇਖੋ ਆਪਾਂ ਡੇਲੀ ਬਲੌਗਰਾਂ, ਜੋ ਵੀ ਮੇਰੀ ਜ਼ਿੰਦਗੀ ਦੇ ਵਿੱਚ ਹੁੰਦਾ ਹਨਾ, ਉਹ ਮੈਂ ਸਾਰਾ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤੇ ਇਸੇ ਤਰ੍ਹਾਂ ਹੀ ਬਸ ਜੋ ਵੀ ਪਿੰਦਰ ਦਾ ਜਦੋਂ ਵੀ ਕੁਝ ਬਣਿਆ ਤਾਂ ਆਪਾਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ, ਕਿਉਂਕਿ ਆਪਾਂ ਉਸ ਟਾਈਮ ਪੈਸੇ ਵਾਪਸ ਕਰਵਾ ਲਏ ਸੀਗੇ, ਕੋਈ ਪ੍ਰੋਸੈਸ ਅੱਗੇ ਸ਼ੁਰੂ ਨਹੀਂ ਕੀਤਾ ਸੀ। ਇੱਕ ਵਾਰ ਆਪਾਂ ਪੇਮੈਂਟ ਜਮ੍ਹਾਂ ਕਰਵਾਤੀ ਸੀ ਮੋਨਾਰਕ ਨੂੰ, ਜਾਣੀ ਕਿ ਏਜੰਟ ਨੂੰ, ਤੇ ਉਸ ਤੋਂ ਬਾਅਦ ਫਿਰ ਪੈਪਸੇ ਨੇ ਜਿਹੜੇ ਜਿਹੜੇ ਉਹਨੇ ਕਿਉਂਕਿ ਪ੍ਰੋਸੈਸ ਮਤਲਬ ਕਿ ਸ਼ੁਰੂ ਕਰਨ ਦੇ ਵਿੱਚ ਕਾਫੀ ਟਾਈਮ ਲਾਤਾ ਹਨਾ। ਤੇ ਬਾਕੀ ਪਿੰਦਰ ਜਰਮਨ ਦਾ ਕਰ ਰਿਹਾ ਸੀ, ਜਰਮਨ ਦਾ ਕਰਕੇ ਉਹਨੂੰ ਥੋੜਾ ਜਿਹਾ ਟਾਈਮ ਲੱਗ ਰਿਹਾ ਸੀ ਉਸ ਟਾਈਮ, ਉਧਰ ਵੀਜ਼ੇ ਸ਼ਾਇਦ ਪਤਾ ਨਹੀਂ ਕਿਵੇਂ ਟਾਈਮ ਲੱਗ ਰਿਹਾ ਸੀਗਾ। ਫਿਰ ਚਲੋ ਐਵੇਂ ਅੱਠ ਨੌ ਮਹੀਨੇ ਵੇਸਟ ਗਏ, ਤਾਂ ਆਪਾਂ ਜਿਹੜੇ ਪੈਸੇ ਸੀ ਵਾਪਸ ਲੈ ਲਏ ਸੀਗੇ। ਹੁਣ ਆਪਾਂ ਲਾਈ ਨਹੀਂ ਹਜੇ ਫਾਈਲ। ਇੱਕ ਬੱਚੇ ਦਾ ਵੀ ਹੁੰਦਾ ਹਨਾ ਮਨ, ਕਦੇ ਉਹ ਕਹਿੰਦਾ ਮੈਂ ਜਾਣਾ, ਕਦੇ ਕਹਿੰਦਾ ਮੈਂ ਨਹੀਂ ਜਾਣਾ, ਤਾਂ ਕਰਕੇ ਵੀ ਹਨਾ ਵੀ ਪੈਸੇ ਲਾਵਾਂਗੇ, ਕੱਲ ਨੂੰ ਬੱਚੇ ਨੇ ਫੇਰ ਕਹਿਤਾ ਵੀ ਮੈਂ ਨਹੀਂ ਰਹਿਣਾ ਇੱਥੇ ਜਾਂ ਮੇਰਾ ਨਹੀਂ ਜੀ ਲੱਗਦਾ, ਉਹ ਚੀਜ਼ ਵੀ ਦੇਖਣੀ ਪੈਂਦੀ ਆ ਹਨਾ। ਤੇ ਬਾਕੀ ਜੋ ਵੀ ਹੋਇਆ ਤੁਹਾਡੇ ਨਾਲ ਕਰਾਂਗੇ ਸ਼ੇਅਰ ਜ਼ਰੂਰ ਹਨਾ। ਤੇ ਹੋਰ ਮੇਰੇ ਹੁਣ ਦਿਮਾਗ ਦੇ ਵਿੱਚ ਨਹੀਂ ਆਇਆ, ਭੈਣ ਕੋਈ ਪੁੱਛਦੀ ਸੀ ਕਿ ਇੱਕ ਪਤਾ ਨਹੀਂ ਹੱਥਾਂ ਬਾਰੇ ਕਿਹਾ ਸੀ ਉਹਨਾਂ ਨੇ, ਫਟਦੇ ਨਹੀਂ ਪਤਾ ਨਹੀਂ ਪੈਰ ਕਿਹਾ ਸੀਗਾ ਹਨਾ, ਤੇ ਉਹਦੇ ਬਾਰੇ ਮੈਂ ਨੈਕਸਟ ਵੀਡੀਓ ਤੁਹਾਨੂੰ ਸ਼ਾਇਦ ਦੇ ਦੇਵਾਂ, ਦੱਸੂਗੀ ਜ਼ਰੂਰ, ਉਹਦੇ ਬਾਰੇ ਵੀ ਆਪਾਂ ਬਣਾਵਾਂਗੇ ਸ਼ਾਇਦ ਜਾਂ ਹਨਾ ਉਹ ਕਰਾਂਗੇ। ਤੇ ਇੱਕ ਭੈਣ ਦਾ ਮੈਨੂੰ ਲੰਡਨ ਤੋਂ ਫੋਨ ਆਇਆ ਸੀ ਹਨਾ, ਉਹਨਾਂ ਦਾ ਨਾਮ ਸ਼ਾਇਦ ਅਮਨਦੀਪ ਪਤਾ ਨਹੀਂ ਸ਼ੋਅ ਹੋ ਰਿਹਾ ਸੀਗਾ, ਤੇ ਬਹੁਤ ਵਧੀਆ ਗੱਲ ਕੀਤੀ, thank you so ਮੱਚ ਭੈਣੇ। ਤੇ ਉਹ ਭੈਣਾਂ ਕਹਿੰਦੇ ਸੀ ਨਾ ਵਾਲਾਂ ਵਾਸਤੇ, ਕਹਿੰਦੇ ਤੁਹਾਡੇ ਵਾਲ ਬਹੁਤ ਵਧੀਆ ਨੇ। ਹਾਂਜੀ ਭੈਣੇ, ਉੱਦਾਂ ਦਾ ਮੇਰੇ ਵਾਲ ਦੇਖੋ ਬਹੁਤ ਸੋਹਣੇ ਨੇ, ਬਲੈਕ ਨੇ ਸਾਰੇ, ਕੋਈ ਉਹ ਨਹੀਂ ਹੈਗਾ, ਪੂਰੇ ਬਲੈਕ ਨੇ ਵਾਲ ਮੇਰੇ ਵੀ। ਮੈਨੂੰ ਮਤਲਬ ਕਿ ਵਿੱਚ ਵਿੱਚ ਜਿਹੜੇ ਹੋ ਗਏ ਵਾਈਟ ਕਾਫੀ, ਪਰ ਦੇਖੋ ਹਜੇ ਤੱਕ ਜਿਵੇਂ ਕਿ ਮੈਂ ਜਿਹੜਾ ਉਹ ਕਲਰ ਤੁਹਾਡੇ ਨਾਲ ਸ਼ੇਅਰ ਕੀਤਾ ਸੀ ਹਨਾ, ਇੰਡੀਗੋ ਪਾਊਡਰ ਤੇ ਮਹਿੰਦੀ ਦੇ ਨਾਲ ਜਿਹੜਾ ਕਲਰ ਆਇਆ ਸੀ, ਹਜੇ ਤੱਕ ਆਪਣੇ ਵਧੀਆ ਪਿਆ ਦੇਖੋ, ਠੀਕ ਆ ਜੀ। ਤੇ ਇਸ ਦੇ ਲਾਉਣ ਨਾਲ ਮੇਰੇ ਫੇਸ ਨੂੰ ਵੀ ਕਾਫੀ ਜ਼ਿਆਦਾ ਮਤਲਬ ਠੀਕ ਆ ਮੇਰਾ ਫੇਸ। ਨਹੀਂ ਤਾਂ ਜਦੋਂ ਮੈਂ ਜਿਹੜਾ ਕਲਰ ਲਾਉਂਦੀ ਸੀ, ਆਹ ਜਿਹੜਾ ਫਰੂਟ ਵਾਲਾ, ਵਿਨੇਗਰ ਫਰੂਟ ਵਾਲਾ ਹਨਾ, ਕਾਫੀ ਟ੍ਰੈਂਡਿੰਗ ਦੇ ਵਿੱਚ ਇਹ, ਕਾਫੀ ਇਹਨੂੰ ਯੂਜ਼ ਕਰ ਰਹੇ ਨੇ ਕਿ ਵਰਤ ਰਹੇ ਨੇ ਕਲਰ ਨੂੰ। ਪਰ ਇਹ ਸੱਚੀ ਗੱਲ ਹੈ ਜੀ, ਮੈਨੂੰ ਇੱਕ ਡੇਢ ਸਾਲ ਤੱਕ ਕੁਛ ਪਤਾ ਨਹੀਂ ਲੱਗਿਆ, ਹੁਣ ਮੇਰੇ ਇੰਨਾ ਕੁ ਜ਼ਿਆਦਾ ਫੇਸ ਨੂੰ ਹੀ ਖਰਾਬ ਕਰਦਾ ਸੀ, ਤੁਸੀਂ ਨਾ ਲਾਓ ਹਨਾ। ਤੇ ਬਹੁਤ ਜ਼ਿਆਦਾ ਕੈਮੀਕਲ ਇਹਦੇ ਵਿੱਚ, ਇੱਕ ਇਹ ਵਾਲਾਂ ਨੂੰ ਬਹੁਤ ਜ਼ਿਆਦਾ ਝਾੜਦਾ, ਇੰਨਾ ਗੰਜਾਪਣ ਪਾਉਂਦਾ। ਮੇਰੇ ਹਸਬੈਂਡ ਦੇ ਮੈਂ ਤੁਹਾਨੂੰ ਦਿਖਾਉਂਗੀ, ਬਹੁਤ ਗੰਜ ਪਾਤਾ ਵਿੱਚ ਵਿੱਚ ਇਹਨਾਂ ਹਨਾ, ਜਿਹੜੀ ਇਹ ਫਰੂਟ ਵਿਨੇਗਰ ਆ, ਬਹੁਤ ਵਾਲਾਂ ਨੂੰ ਝਾੜਦੀ ਇਹ ਹਨਾ। ਤੇ ਬਾਕੀ ਹਜੇ ਠੀਕ ਆ ਜੀ, ਹਜੇ ਵਾਈਟ ਵਾਲ ਨਹੀਂ ਹੋਏ, ਕਾਫੀ ਦਿਨ ਹੋ ਗਏ ਹਨਾ। ਤੇ ਬਾਕੀ ਠੀਕ ਆ ਜੀ, ਇਹਨੂੰ ਤੁਸੀਂ ਲਾ ਸਕਦੇ ਹੋਗੇ। ਤੇ ਠੀਕ ਆ ਭੈਣੇ, ਉਹ ਭੈਣ ਨੇ ਕਿਹਾ ਸੀ, ਕਹਿੰਦੇ ਜ਼ਰੂਰ ਵਾਲਾਂ ਦੀ ਅਪਡੇਟ ਦਿਓ ਤੁਸੀਂ, ਤੇ ਵਧੀਆ ਠੀਕ ਆ। ਬਾਕੀ ਮਹਿੰਦੀ ਨਾਲ ਤਾਂ ਆਪਣੇ ਵਾਲਾਂ ਦੀ ਵੀ ਲੈਂਥ ਵਧੂਗੀ ਹਨਾ। ਤੇ ਹੋਰ ਭੈਣ ਪਤਾ ਨਹੀਂ ਮੈਨੂੰ ਕੋਈ ਪੁੱਛਦੇ ਸੀ ਕਿ ਮੇਰੇ ਯਾਦ ਨਹੀਂ, ਚਲੋ ਜੀ ਜੋ ਵੀ ਉਹ ਹਨਾ ਆਪਾਂ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਿਆ ਕਰਾਂਗੇ। ਤੇ ਜਿਹੜੇ ਕਮੈਂਟ ਰਿਪਲਾਈ ਦੇਣ ਵਾਲੇ ਹੁੰਦੇ ਨੇ, ਉਹ ਤਾਂ ਮੈਂ ਨਾਲ ਦੀ ਨਾਲ ਰਿਪਲਾਈ ਦੇ ਦਿੰਦੀ ਹਾਂ, ਪਰ ਜਿਹੜੇ ਮੈਨੂੰ ਇਹ ਹੁੰਦਾ ਵੀ ਮੈਂ ਖੁਦ ਵੀਡੀਓ ਦੇ ਵਿੱਚ ਰਿਪਲਾਈ ਦੇਵਾਂ, ਉਹਦਾ ਥੋੜਾ ਜਿਹਾ ਵੇਟ ਕਰ ਲਿਆ ਕਰੋ, ਠੀਕ ਆ ਜੀ। ਤੇ ਹੋਰ ਮੇਰੇ ਹੁਣ ਯਾਦ ਨਹੀਂ ਜੀ। ਬਾਕੀ ਪਤਾ ਸਿਹਤ ਮੇਰੀ ਐਂ ਵੀ ਠੀਕ ਨਹੀਂ, ਕਮਲ ਦੇ ਜਾਣ ਕਰਕੇ ਵੀ ਹੋ ਰਿਹਾ, ਮੈਨੂੰ ਬਾਹਲਾ ਜ਼ਿਆਦਾ ਹੋਇਆ ਪਿਆ, ਕਿਉਂਕਿ ਪਤਾ ਨਹੀਂ ਮੈਨੂੰ ਕਿਉਂ ਮੈਂ ਇੰਨਾ ਕੁ ਉਹਦੇ ਨਾਲ ਮੇਰਾ ਲਗਾਵ ਹੋ ਗਿਆ ਹਨਾ। ਤੇ ਆ ਵੀ ਜਾਂਦੀ ਸੀ ਜਦੋਂ ਮੈਂ ਉਹਨੂੰ ਫੋਨ ਕਰਦੀ ਸੀ, ਮੈਂ ਪਹਿਲਾਂ ਵੀ ਦੱਸ ਚੁੱਕੀ ਹੈਗੀ। ਤੇ ਬਾਕੀ ਜਿਵੇਂ ਹਨਾ ਮੈਨੂੰ ਆਪਣੀ ਧੀ ਯਾਦ ਆ ਗਈ, ਕਿਉਂਕਿ ਉਹ ਹਾਣ ਪਰਵਾਹ ਨਹੀਂ ਸੀ, ਸਾਲ ਦੇ ਇੱਕ ਦਾ ਹੀ ਫਰਕ ਸੀਗਾ ਕਮਲ ਨੂੰ, ਸਾਲ ਕਦਾ ਹੀ ਸ਼ਾਇਦ ਫਰਕ ਹੋਊਗਾ, ਸਾਲ ਕੀ ਛੋਟੀ ਸੀ ਕਮਲ ਨਾਲੋਂ ਹਨਾ। ਮੈਨੂੰ ਕਿਤੇ ਨਾ ਕਿਤੇ ਉਦੋਂ ਬਹੁਤ ਯਾਦ ਆਈ ਉਹਦੀ, ਬਹੁਤ ਜ਼ਿਆਦਾ ਯਾਦ ਆਈ। ਮੈਨੂੰ ਐਂ ਲੱਗੀ ਗਿਆ ਵੀ ਪਤਾ ਨਹੀਂ ਕਿਉਂ ਇੰਨੇ ਸਾਲਾਂ ਬਾਅਦ ਯਾਦ ਮੈਨੂੰ ਉਸ ਟਾਈਮ ਉਹਦਾ ਬਸ ਮੈਨੂੰ ਮਤਲਬ ਚਿਹਰਾ ਹੀ ਦਿਸੀ ਗਿਆ ਹਨਾ, ਜਦੋਂ ਬਸ ਉਹਨੂੰ ਮੈਂ ਆਪਣੀ ਅੱਖਾਂ ਤੋਂ ਦੂਰ ਕੀਤਾ ਹਨਾ। ਮਤਲਬ ਮੈਂ ਇੰਨਾ ਜ਼ਿਆਦਾ ਉਹਨੂੰ ਮਤਲਬ ਗੋਦੀ ਵੀ ਨਹੀਂ ਚੱਕ ਸਕੀ ਹੈਗੀ ਵੀ ਮੈਂ ਗੋਦੀ ਚੱਕ ਕੇ ਉਹਨੂੰ ਖੜਾ ਲਵਾਂ ਨਾ, ਮੈਂ ਗੋਦੀ ਵੀ ਨਹੀਂ ਚੱਕ ਸਕੀ ਸੱਚੀ। ਤੇ ਉਸ ਗੱਲ ਦਾ ਮੈਨੂੰ ਪਤਾ ਨਹੀਂ ਮੇਰੇ ਕਿਉਂ ਬਾਰ-ਬਾਰ ਉਹੀ ਯਾਦ ਆਈ ਗਈ ਹੈ ਨਾ, ਵੀ ਐਡੀ ਹੁੰਦੀ ਅੱਜ ਨੂੰ। ਕਿਉਂਕਿ ਇੱਕ ਤਾਂ ਦੇਖੋ ਮੇਰੀ ਨਣਦ ਦੇ ਦੋ ਬੱਚੇ ਪਹਿਲਾਂ ਵੀ ਬਾਹਰ ਗਏ ਨੇ ਹਨਾ, ਪਰ ਮੈਨੂੰ ਪਤਾ ਨਹੀਂ ਕਿਉਂ ਇਹਦੇ ਨਾਲ ਬਾਹਲਾ ਜ਼ਿਆਦਾ ਉਹ ਸੀ। ਇੱਕ ਤਾਂ ਇਹ ਘੁਲ ਮਿਲ ਬਾਹਲਾ ਜਾਂਦੇ ਸੀ, ਤੁਸੀਂ ਦੇਖਿਆ ਹੀ ਹੈ ਵੀਡੀਓ ਵਿੱਚ ਜਿਹੜੇ ਜਾਣਦੇ ਹੋ, ਪਤਾ ਨਹੀਂ ਉਹ ਕਾਰਨ ਹੋ ਗਿਆ, ਪਤਾ ਨਹੀਂ ਕੀ ਹੈ ਜੀ, ਪਤਾ ਨਹੀਂ ਕੀ ਹੋ ਗਿਆ, ਐਵੇਂ ਜੀ ਲੱਗੀ ਜਾਂਦਾ ਹਜੇ ਤਾਂ ਵੀ ਮੈਂ ਕਿਹਨੂੰ ਬੁਲਾਉਂ, ਮੇਰੇ ਨੂੰ ਬਸ ਐਵੇਂ ਡੋਬਾ ਜਿਹਾ ਪਈ ਜਾਂਦਾ। ਤੇ ਚਲੋ ਜੀ, ਜਿੱਥੇ ਦਾ ਅੰਨ ਜਲ ਹੁੰਦਾ ਫਿਰ ਉੱਥੇ ਦਾ ਬੰਦਾ ਪਹੁੰਚ ਹੀ ਜਾਂਦਾ ਹਨਾ। ਬਾਕੀ ਸਾਰੀ ਅੰਨ ਜਲ ਦੀ ਗੱਲ ਹੁੰਦੀ ਹੈਗੀ ਤੇ ਜੋ ਵੀ ਪਿੰਦਰ ਦੀ ਅਪਡੇਟ ਹੋਊਗੀ ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਕਿਵੇਂ ਬਣ ਰਿਹਾ, ਉਹਦਾ ਕੀ ਪ੍ਰੋਸੈਸ ਚੱਲ ਰਿਹਾ। ਹਜੇ ਫਿਲਹਾਲ ਦੇ ਲਈ ਕੁਛ ਨਹੀਂ ਜੀ ਹਨਾ, ਕੁਛ ਹਜੇ ਫਾਈਲ ਲਾਈ ਨਹੀਂ ਆਪਾਂ, ਕੁਛ ਨਹੀਂ ਕੀਤਾ। ਜਦੋਂ ਆਪਾਂ ਫਾਈਲ ਲਾਵਾਂਗੇ ਤਾਂ ਤੁਹਾਨੂੰ ਜ਼ਰੂਰ ਦੱਸਾਂਗੇ, ਵੀਜ਼ਾ ਆਊਗਾ ਤੁਹਾਨੂੰ ਜ਼ਰੂਰ ਦੱਸਾਂਗੇ, ਸਾਰੀ ਗੱਲਬਾਤ ਆਪਾਂ ਸ਼ੇਅਰ ਕਰਾਂਗੇ। ਪਰ ਹਜੇ ਕੁਛ ਵੀ ਨਹੀਂ ਜੀ, ਹਜੇ ਫਾਈਲ ਲਾਉਣ ਬਾਰੇ ਅਸੀਂ ਸੋਚਿਆ ਵੀ ਨਹੀਂ ਹੈਗਾ ਦੁਬਾਰਾ, ਠੀਕ ਹੈ ਜੀ। ਉਹਦੀ ਜਿਹੜੀ ਐਜੂਕੇਸ਼ਨ, ਜਿਹੜੀ ਪੜ੍ਹਾਈ ਹੈ ਉਹਦੀ, ਉਹ ਕੰਪਲੀਟ ਹੋ ਜਾਵੇ ਤੇ ਉਹ ਫਿਰ ਦੇਖਾਂਗੇ ਆਪਾਂ, ਡਿਗਰੀ ਮਿਲ ਜਾਵੇ ਉਹਨੂੰ ਬੀਏ ਦੀ, ਫਿਰ ਦੇਖਾਂਗੇ, ਠੀਕ ਹੈ ਜੀ। ਫਿਰ ਅੱਗੇ ਉਹਦਾ ਪ੍ਰੋਸੈਸ ਆਪਾਂ ਸ਼ੁਰੂ ਕਰਾਂਗੇ। ਤੇ ਚਲੋ ਜੀ, ਮਿਲਦੇ ਹਾਂ, ਇਸ ਵੀਡੀਓ ਨੂੰ ਆਪਾਂ ਐਂਡ ਕਰਦੇ ਨਵੇਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ। ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye, take care.